ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਬੁੱਢੇ ਦਾ ਹੋਰ ਲੋਕ ਗੀਤ ਸੁਣਾਉਣੇ ਹਾਂ, ਬੁੱਢੇ ਦਾ ਵਿਆਹ। ਤੇ ਇਹ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਮੈਨੂੰ ਕਿਸੇ ਨੇ ਸਿਫਾਰਸ਼ ਕੀਤੀ ਸੀ ਵੀ ਇਹ ਪੰਜਾਬੀ ਲੋਕ ਗੀਤ ਸੁਣਾਓ, ਤੇ ਮੈਂ ਤੁਹਾਨੂੰ ਸੁਣਾ ਰਹੀ ਹਾਂ, ਕਿਉਂਕਿ ਅੱਗੇ ਸ਼ਾਇਦ ਕਿਤੇ ਮੈਂ ਅਪਲੋਡ ਕੀਤਾ ਹੋਵੇ, ਕਿਉਂਕਿ ਇੰਨੀਆਂ ਜਦੋਂ ਵੀਡੀਓ ਪੈ ਜਾਂਦੀਆਂ, ਉਦੋਂ ਕਈਆਂ ਲੋਕ ਗੀਤਾਂ ਦੀ ਯਾਦ ਭੁੱਲ ਜਾਂਦੀ ਹੈ। ਤੇ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਕੋਠੇ ਉੱਪਰ ਕੋਠੜਾ, ਉੱਤੇ ਬੁੱਢੇ ਦੀ ਅਟਾਰੀ। ਹਾਏ ਓਏ ਰੱਬਾ, ਉੱਤੇ ਬੁੱਢੇ ਦੀ ਅਟਾਰੀ, ਮੈਂ ਬੁੱਢੇ ਨਾਲ ਕਿਉਂ ਵਿਆਹੀ ਸੀ? ਕੋਠੇ ਚੜ੍ਹ ਕੇ ਵੇਖਦੀ, ਬੁੱਢਾ ਪਿਆ ਚਾਦਰ ਤਾਣੀ। ਹਾਏ ਵੇ ਰੱਬਾ, ਬੁੱਢਾ ਪਿਆ ਚਾਦਰ ਤਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਪੱਲਾ ਚੱਕ ਕੇ ਵੇਖਦੀ, ਬੁੱਢਾ ਬਾਪੂ ਦਾ ਹਾਣੀ। ਹਾਏ ਵੇ ਰੱਬਾ, ਬੁੱਢਾ ਬਾਪੂ ਦਾ ਹਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਜਦ ਮੈਂ ਪਕਾਈਆਂ ਰੋਟੀਆਂ, ਬੁੱਢਾ ਰੁੱਸ ਰੁੱਸ ਜਾਵੇ। ਹਾਏ ਵੇ ਰੱਬਾ, ਬੁੱਢਾ ਰੁੱਸ ਰੁੱਸ ਜਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ? ਜਦ ਮੈਂ ਬਣਾਈਆਂ ਸੇਵੀਆਂ, ਬੁੱਢਾ ਹੱਪ ਹੱਪ ਖਾਵੇ। ਹਾਏ ਵੇ ਰੱਬਾ, ਬੁੱਢਾ ਚਮਚੇ ਨਾ ਖਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਤਾਂ ਪੱਗਾਂ ਬੰਨ੍ਹਣ ਫਿੱਕੀਆਂ, ਬੁੱਢਾ ਬੰਨ੍ਹੇ ਗੁੱਲਾ ਨਾਰੀ। ਹਾਏ ਵੇ ਰੱਬਾ, ਬੁੱਢਾ ਬੰਨ੍ਹੇ ਗੁੱਲਾ ਨਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਤਾਂ ਖੇਡਣ ਕੌਡੀਆਂ, ਬੁੱਢਾ ਸਦਾ ਦਾ ਜੁਆਰੀ।
ਹਾਏ ਵੇ ਰੱਬਾ, ਬੁੱਢਾ ਸਦਾ ਦਾ ਜੁਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਸਾਰੇ ਚੱਲੇ ਨੌਕਰੀ, ਬੁੱਢੇ ਕਰ ਲਈ ਤਿਆਰੀ। ਹਾਏ ਵੇ ਰੱਬਾ, ਬੁੱਢੇ ਕਰ ਲਈ ਤਿਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਤਾਂ ਆਏ ਘਰ ਖੱਟ ਕੇ, ਬੁੱਢਾ 900 ਦਾ ਹਾਰੀ। ਹਾਏ ਵੇ ਰੱਬਾ, ਬੁੱਢਾ 900 ਦਾ ਹਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਖਾਰੀ ਚੱਕ ਪਾ ਕੇ ਵੇਚਦੀ ਕੋਈ ਬੁੱਢੇ ਦਾ ਵਪਾਰੀ। ਹਾਏ ਵੇ ਰੱਬਾ, ਕੋਈ ਬੁੱਢੇ ਦਾ ਵਪਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਕੋਈ ਨਾ ਸੁਣ ਕੇ ਬੋਲਦਾ, ਖਾਰੀ ਭੋਏਂ ਨਾਲ ਮਾਰੀ। ਹਾਏ ਵੇ ਰੱਬਾ, ਖਾਰੀ ਭੋਏਂ ਨਾਲ ਮਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਅੰਦਰ ਵੜ ਕੇ ਰੋਂਵਦੀ, ਐਦੋਂ ਰਹਿੰਦੀ ਕੁਆਰੀ। ਹਾਏ ਵੇ ਰੱਬਾ, ਐਦੋਂ ਰਹਿੰਦੀ ਕੁਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਕੋਠੇ ਉੱਪਰ ਕੋਠੜਾ, ਉੱਤੇ ਬੁੱਢੜੇ ਦੀ ਅਟਾਰੀ। ਹਾਏ ਵੇ ਰੱਬਾ, ਉੱਤੇ ਬੁੱਢੇ ਦੀ ਅਟਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ, ਇਹਦੀ ਆਵਾਜ਼ ਹੈ ਤੇ ਇੱਕ ਗਰਮੀ ਬਹੁਤ ਹੈ ਤੇ ਤੁਸੀਂ ਇਹਦਾ ਆਨੰਦ ਮਾਣੋ ਜੀ, ਵੀ ਇਹ ਵੀ ਇੱਕ ਬੁੱਢੇ ਦਾ ਵਿਆਹ ਹੈ। ਤੇ ਫਿਰ ਉਹ ਵਿਚਾਰੀ ਪਛਤਾਉਂਦੀ ਹੈ ਵੀ ਇਹ ਤੇ ਜੇ ਮੁੰਡੇ ਕੌਡੀਆਂ ਖੇਡਦੇ ਆ ਤੇ ਇਹ ਉੱਥੇ ਜੂਆ ਖੇਡ ਕੇ ਆ ਜਾਂਦਾ ਹੈ, ਤੇ ਜੇ ਉਹ ਨੌਕਰੀਆਂ ਨੂੰ ਚੱਲੇ ਤੇ ਮਗਰ ਤਿਆਰੀ ਕਰਕੇ, ਉਹ ਤਾਂ ਖੱਟ ਕੇ ਘਰਾਂ ਨੂੰ ਆ ਗਏ, ਇਹ ਉੱਥੋਂ 900 ਹਾਰ ਹਾਰ ਕੇ ਲੋਕਾਂ ਤੋਂ ਵਿਆਜਾਂ ਪੜਵਾਜਾਂ ਤੇ ਚੁੱਕ ਕੇ ਤੇ ਬੁੱਢਾ ਘਰ ਆ ਗਿਆ।
ਤੇ ਉਹ ਵਿਚਾਰੀ ਆਖਰ ਨੂੰ ਫਿਰ ਜਦੋਂ ਬੁੱਢਾ ਹੋ ਗਿਆ ਤੇ ਉਹਨੂੰ ਖਾਰੀ 'ਚ ਪਾ ਕੇ ਵੇਚਤੀ, ਕਿਉਂਕਿ ਉਹ ਜਵਾਨ ਸੀ। ਤੇ ਆਂਹਦੇ ਵੀ ਚੱਲ ਇਹਨੂੰ ਮੈਂ ਵੇਚਤੀ, ਤੇ ਉਹ ਆਂਹਦੇ ਵੀ ਇਹਨੂੰ ਕੋਈ ਇਹਦਾ ਗਾਹਕ ਵੀ ਕੋਈ ਨਹੀਂ ਸੀ। ਵੇਚਣ ਤਾਂ ਉਹਨੇ ਕੀ ਜਾਣਾ ਸੀ? ਜੇ ਹੁਣ ਕੋਈ ਤਗੜਾ ਬੰਦਾ ਹੋਵੇ ਤਾਂ ਤੁਹਾਨੂੰ ਕਿਸੇ ਦਾ ਦਿਹਾੜੀਆ ਵੀ ਲੱਗ ਜੂਗਾ, ਤੇ ਜੇ ਕੋਈ ਮਾੜਾ ਹੋਵੇ ਤਾਂ ਉਹਨੂੰ ਤਾਂ ਦਿਹਾੜੀ ਤੇ ਵੀ ਕੋਈ ਨਹੀਂ ਰੱਖਦਾ। ਤੇ ਉਹ ਇਹੋ ਜਿਹਾ ਇਹ ਪੰਜਾਬੀ ਲੋਕ ਗੀਤ ਤੁਸੀਂ ਸੁਣਿਆ ਤੇ ਇਹਦਾ ਆਨੰਦ ਮਾਣੋ ਜੀ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਧੀਆਂ ਨੂੰ ਤਾਂ ਉਹਨਾਂ ਦੀ ਉਮਰ ਵੇਖ ਕੇ ਹੀ ਵਿਆਹੁਣਾ ਚਾਹੀਦਾ ਹੈ। ਤੇ ਇਹ ਅੱਜ ਕੱਲ੍ਹ ਦੇ ਹਾਲਾਤਾਂ ਵਿੱਚ ਵੀ ਹੈ, ਆਪਾਂ ਪੈਸੇ ਪਿੱਛੇ ਬਹੁਤ ਕੁਛ ਕਰ ਜਾਂਦੇ ਹਾਂ, ਮਾਫ਼ ਕਰਨਾ। ਪਰ ਪਿੱਛੇ ਤਾਂ ਬਾਹਲਾ ਜ਼ਿਆਦਾ ਸੀ, ਉਦੋਂ ਤਾਂ ਸਿਹਰੇ ਬੰਨ੍ਹ ਕੇ ਲਾੜਾ ਢੁੱਕ ਜਾਂਦਾ ਸੀ, ਬਾਅਦ 'ਚ ਹੀ ਪਤਾ ਲੱਗਦਾ ਸੀ ਵੀ ਇਹ ਕੀ ਹੋਇਆ। ਤੇ ਇਹਦਾ ਆਨੰਦ ਮਾਣੋ ਜੀ। ਤੇ ਕੱਲ੍ਹ ਨੂੰ ਫਿਰ, ਅੱਜ ਆਪਾਂ ਇਹ ਪੰਜਾਬੀ ਲੋਕ ਗੀਤ ਸੁਣਾਇਆ, ਕੱਲ੍ਹ ਨੂੰ ਆਪਾਂ ਹੋਰ ਨਵਾਂ ਲੋਕ ਰੰਗ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਮੈਨੂੰ ਦਿਓ ਆਗਿਆ, ਧੰਨਵਾਦ ਜੀ।